ਹਾਂ ਤੇ ਜਿਹੜੀ ਪੰਜਾਬ 'ਚ ਇੱਕ ਯੁਧ ਨਸ਼ਿਆਂ ਵਿਰੁੱਧ ਮੁਹਿੰਮ ਕੰਟੀਨਿਊ ਚੱਲ ਰਹੀ ਹੈ ਉਹਦੇ ਤਹਿਤ ਹੀ ਬਠਿੰਡਾ ਪੁਲਿਸ ਲਗਾਤਾਰ ਜਿਹੜੇ ਮਾੜੇ ਅੰਸਰ ਹੈ ਇਨਕਲੂਡਿੰਗ ਡਰੱਗ ਪੈਡਲਰਸ ਜਾਂ ਕੋਈ ਵੀ ਕ੍ਰਿਮੀਨਲ ਐਲੀਮੈਂਟਸ ਉਹਨਾਂ ਤੇ ਕਾਰਵਾਈ ਕਰਦੀ ਰਹੀ ਹੈ ਉਸ ਦੇ ਤਹਿਤ ਹੀ ਅੱਜ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਜਦੋਂ ਅੱਜ ਸਵੇਰੇ ਸਾਡੀ ਸੀਆਈਏ 1 ਦੀ ਟੀਮ ਜਿਹੜੀ ਸ਼ੱਕੀ ਪੁਰਸ਼ਾਂ ਔਰ ਵਹੀਕਲਸ ਦੀ ਚੈਕਿੰਗ ਕਰ ਰਹੀ ਸੀਗੀ ਪੈਟਰੋਲਿੰਗ ਕਰ ਰਹੀ ਸੀ ਮੈਨਾ ਚੌਕ ਏਰੀਆ ਜਿਹੜਾ ਪੁਲਿਸ ਸਟੇਸ਼ਨ ਕੋਤਵਾਲੀ ਦੇ ਤਹਿਤ ਪੈਂਦਾ ਹੈ ਉੱਥੇ ਉਹਨਾਂ ਨੂੰ ਉਹਨਾਂ ਨੇ ਸ਼ੱਕ ਦੇ ਬਿਨਾਂ ਤੇ ਇੱਕ ਬਲੈਕ ਫੋਰਚੂਨਰ ਗੱਡੀ ਨੂੰ ਇੰਟਰਸੈਪਟ ਕੀਤਾ ਜਿਹਦਾ ਨੰਬਰ ਹੈ ਪੀਬੀ 53ਈ 6771 ਇਸ ਗੱਡੀ 'ਚ 6 ਵਿਅਕਤੀ ਬੈਠੇ ਹੋਏ ਸੀਗੇ ਤੇ ਜਦੋਂ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਨਾਂ ਵਗੈਰਾ ਪੁੱਛੇ ਗਏ ਤੇ ਉਹਨਾਂ ਨੇ ਆਪਣੇ ਨਾਂ ਲਖਵੀਰ ਸਿੰਘ ਪ੍ਰਭਜੀਤ ਸਿੰਘ ਹਰਨਜੋਤ ਸਿੰਘ ਆਕਾਸ਼ ਮਾਰਵਾ ਰੋਹਿਤ ਕੁਮਾਰ ਔਰ ਗੁਰਚਰਨ ਸਿੰਘ ਦਸਿਆ ਇਹ 6 ਦੇ 6 ਜਿਹੜੇ ਵਿਅਕਤੀ ਹੈ ਇਹ ਮਲੋਟ ਡਿਸਟ੍ਰਿਕਟ ਸ਼੍ਰੀ ਮੁਕਸਰ ਸਾਹਿਬ ਦੇ ਰਹਿਣ ਵਾਲੇ ਉੱਥੇ ਦੇ ਵਸਨੀਕ ਹੈ ਤੇ ਜਦੋਂ ਮੌਕੇ ਤੇ ਡੀਐਸਪੀ ਸਿਟੀ 1 ਸੰਦੀਪ ਸਿੰਘ ਜੀ ਨੂੰ ਉੱਥੇ ਬੁਲਾਇਆ ਗਿਆ ਤੇ ਜਦੋਂ ਗੱਡੀ ਦੀ ਚੈਕਿੰਗ ਕੀਤੀ ਗਈ ਤੇ ਉਹਦੇ ਚ ਸਾਨੂੰ 40 ਕੇਜੀ ਹੈਰੋਇਨ ਜਿਹੜੀ ਹੈਵੀ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ ਉਹ ਇਸ ਗੱਡੀ ਚੋਂ ਬਰਾਮਦ ਕੀਤੀ ਗਈ ਔਰ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਕੋਤਵਾਲੀ ਥਾਣੇ 'ਚ ਐਨਡੀਪੀਐਸ ਦੇ ਰਿਲੇਵੈਂਟ ਸੈਕਸ਼ਨ ਦੇ ਤਹਿਤ ਐਫਆਈਆਰ ਲੌਂਚ ਕੀਤਾ ਜਾ ਰਿਹਾ ਹੈ ਜੋ ਹੁਣ ਤੱਕ ਦੀ ਪ੍ਰੀਲੀਮਿਨਰੀ ਪੁੱਛਗਿੱਛ ਕੀਤੀ ਗਈ ਹੈ ਉਹਦੇ 'ਚ ਇਹ ਸਾਹਮਣੇ ਆਇਆ ਹੈ ਕਿ ਜਿਹੜੀ ਇਹ ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਰਿਕਵਰ ਹੋਈ ਹੈ ਇੱਕ ਫੋਰਨ ਬੇਸਡ ਹੈਂਡਲਰ ਇਹਦੇ 'ਚ ਇਨਵੋਲਡ ਹੈ ਜਿਹੜਾ ਕ੍ਰਾਸ ਬਾਰਡਰਸ ਪਾਕਿਸਤਾਨ ਤੋਂ ਇਹਨਾਂ ਨੂੰ ਜਿਹੜੀ ਇਹ ਹੈਰੋਇਨ ਹੈ ਮੰਗਵਾ ਕੇ ਦੋਸ਼ੀਆਂ ਨੂੰ ਡਿਲੀਵਰ ਕਰਾਉਂਦਾ ਸੀਗਾ ਸੋ ਇਸ ਬੇਸ ਤੇ ਅਸੀਂ ਹੁਣ ਇਹਨਾਂ ਨੂੰ ਅਰੇਸਟ ਕਰਨ ਤੋਂ ਬਾਅਦ ਜਿਹੜਾ ਰਿਮਾਂਡ ਲਵਾਂਗੇ ਇਹ ਸਾਰੇ ਐਂਗਲਸ ਕੀ ਪਿੱਛੋਂ ਕੌਣ ਕੌਣ ਇਨਵੋਲਡ ਸੀਗੇ ਜਿਵੇਂ ਕਿ ਹੁਣ ਤੱਕ ਪਤਾ ਲੱਗਿਆ ਕਿ ਇਹਦੇ 'ਚ ਇੱਕ ਫੋਰਨ ਬੇਸ ਹੈਂਡਲਰ ਇਨਵੋਲਡ ਹੈ ਔਰ ਉਹ ਕ੍ਰਾਸ ਬਾਰਡਰ ਇਹ ਜਿਹੜੀ ਨਸ਼ੇ ਦੀ ਸਪਲਾਈ ਡਿਲੀਵਰ ਕਰਾਂਦਾ ਸੀਗਾ ਤੇ ਡਿਲੀਵਰ ਕਰਾ ਕੇ ਅੱਗੇ ਕਿੱਥੇ ਕਿੱਥੇ ਵੇਚਦੇ ਸੀ ਇਹ ਸਾਰਾ ਜਿਹੜਾ ਨੈਕਸਸ ਹੈ ਬੈਕਵਰਡ ਐਂਡ ਫਾਰਵਰਡ ਲਿੰਕੇਜ ਇਹਨੂੰ ਅਸੀਂ ਇਹਨੂੰ ਅਸੀਂ ਅਨਰੈਵਲ ਕਰਾਂਗੇ ਬਟ ਇਹ ਰਿਮਾਂਡ ਤੋਂ ਬਾਅਦ ਹੀ ਪਤਾ ਲੱਗੇਗਾ ਔਰ ਇਹ ਵੀ ਪਤਾ ਲੱਗਿਆ ਕਿ ਜਿਹੜੀ ਇਹ ਹੈਰੋਇਨ ਹੈ ਇਹ ਨਾਟ ਜਸਟ ਆਪਣੇ ਪੰਜਾਬ ਦੇ ਵੱਖ-ਵੱਖ ਡਿਸਟ੍ਰਿਕਟ ਬਰਾਦਰ ਦੂਜੇ ਸਟੇਟ ਦੇ ਜ਼ਿਲ੍ਹਿਆਂ ਨੂੰ ਵੀ ਇਹ ਸਪਲਾਈ ਕਰ ਰਹੇ ਸੀਗੇ ਔਰ ਇਸ ਤੋਂ ਇਲਾਵਾ ਮੈਂ ਦੱਸਣਾ ਚਾਹ ਰਹੀ ਹਾਂ ਕਿ ਜਿਹੜੇ 6 ਵਿਅਕਤੀ ਹੈ ਇਹਨਾਂ ਦੀ ਇਹਨਾਂ ਚ ਸਭ ਤੋਂ ਛੋਟੀ ਉਮਰ ਦਾ ਲੜਕਾ ਇੱਕ 21 ਸਾਲ ਦਾ ਵੀ ਹੈ ਔਰ ਮੈਕਸਿਮਮ ਏਜ ਇਹਦੇ ਚ 33 ਸਾਲ ਹੈ ਜੋ ਲਖਵੀਰ ਸਿੰਘ ਹੈ ਇਹਨਾਂ 6 ਚ ਬਾਕੀ ਸਾਰੇ ਬੇਰੋਜ਼ਗਾਰ ਹੈ ਸਿਰਫ ਜਿਹੜਾ ਲਖਵੀਰ ਸਿੰਘ ਔਰ ਫਲਖਾ ਹੈ ਉਹ ਕਾਰ ਬਜ਼ਾਰ ਦੀ ਸੇਲ ਪਰਚੇਸ ਦਾ ਕੰਮ ਕਰਦਾ ਹੈ ਔਰ ਇਹਦੇ ਤੇ ਇੱਕ ਪਹਿਲਾ ਐਫਆਈਆਰ ਦਰਜ ਹੈ 2022 ਚ ਅੰਡਰ ਸੈਕਸ਼ਨ 308 365 342 506 148 149 ਆਪੀਸੀ ਐਂਡ ਆਰਮਜ਼ ਐਟ ਖਾਨਾ ਸਿਟੀ ਮਲੋਟ ਮੁਖਸਰ ਸਾਹਿਬ ਵਿੱਚ ਔਰ ਜਿਹੜਾ ਪ੍ਰਭਜੀਤ ਸਿੰਘ ਹੈ 26 ਸਾਲ ਦਾ ਹੈ ਇਹ ਵੀ ਮਲੋਟ ਦਾ ਰਹਿਣ ਵਾਲਾ ਹੈ ਇਹਦੇ ਤੇ 2020 ਚ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੈ ਬਟ ਉਹ ਨਾਨ ਕਮਰਸ਼ੀਅਲ ਕੁਆਂਟੀਟੀ ਦਾ ਔਰ ਜਿਹੜੇ ਬਾਕੀ ਚਾਰ ਦੋਸ਼ੀ ਹੈਗੇ ਨਾਤੇ ਕੋਈ ਵੀ ਇਹਨਾਂ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਔਰ ਸੋਇਜ਼ ਕੇਸ ਚ ਸਾਡੀ ਹੁਣ ਤੱਕ ਦੀ ਟੋਟਲ ਰਿਕਵਰੀ 40 ਕਿਜੀ ਹੈਰੋਇਨ ਹੈ ਔਰ ਜਿਹੜੀ ਗੱਡੀ ਜੇ ਬਰਾਮਤ ਹੋਈ ਹੈ ਬਲੈਕ ਫੋਰਚੂਨਰ ਉਹ ਅਸੀਂ ਕਬਜ਼ੇ ਚ ਲੈ ਲਈਏ ਐਂਡ ਜਿਵੇਂ ਮੈਂ ਦੱਸਿਆ ਹੁਣ ਅਸੀਂ ਰਿਮਾਂਡ ਲੈ ਕੇ ਇਸ ਕੇਸ ਦੀ ਬੈਕਵਰਡ ਫਾਰਵਰਡ ਲਿੰਕੇਜ ਨੂੰ ਕੱਢਾਂਗੇ ਬੜੀ ਕਾਪਨੀ ਜਿਹੜੀ ਦਿੱਤੀ ਸੀ ਉਹ ਵੀ ਇਹਦੇ ਨਾਲ ਨਾਲ ਸੀ ਦੇਖੋ ਜੀ ਕਰਦੇ ਜਿਹੜੇ ਰੇਟਸ ਵਗੈਰਾ ਹੁੰਦੇ ਆ ਉਹ ਸਾਰੇ ਡਿਊਰਿੰਗ ਦਾ ਇਨਵੈਸਟੀਗੇਸ਼ਨ ਦਾ ਹਿੱਸਾ ਹੁੰਦਾ ਹੈ ਬਟ ਇਨੀਸ਼ੀਅਲੀ ਨਾਨੂ ਇੰਟਰਸੈਪਟ ਗੱਡੀ ਸੀ ਕੀਤਾ ਗਿਆ ਤੇ ਉੱਥੇ ਨਾਨੂ ਸਾਨੂੰ ਬਰਾਮਦ ਕੀ ਹੋਇਆ। ਫੋਰਨਰ ਵਾਲੇ ਜੋ ਫੋਰਨਰ ਦੇ ਲਿੰਕਰ ਉਹ ਕੀ ਹੈ ਉਦੋਂ ਡਿਟੇਲ ਹੋ ਰਿਹਾ। ਮੈਂ ਜੀ ਫੋਰਨਰ ਨਹੀਂ ਕਿਹਾ ਫੋਰਨ ਬੇਸਡ ਹੈਂਡਲਰ ਹੁੰਦਾ ਹੈ ਥੀਜ਼ ਆਰ ਦਾ ਆਪਰੇਸ਼ਨਲ ਟਰਮਸ ਕੇ ਜਿਹੜੇ ਇਸ ਕੇਸ ਦਾ ਬੈਕਵਰਡ ਲਿੰਕੇਜ ਚ ਪਤਾ ਲੱਗਿਆ ਕਿ ਇੱਕ ਬੰਦਾ ਵਿਦੇਸ਼ ਚ ਬੈਠਾ ਹੈ ਜਿਹੜਾ ਇਹਨਾਂ ਨੂੰ ਜੋ ਇਹ ਰਿਕਵਰੀ ਨੂੰ ਕਰਾਸ ਬਾਰਡਰ ਡਾਇਰੈਕਟ ਕਰ ਰਿਹਾ ਸੀ ਤੇ ਡਿਲੀਵਰ ਕਰਾ ਰਿਹਾ ਸੀ। ਸੋਰੀ ਕਿਹੜੇ ਰਿਪੋਰਟ ਕਿਹੜੇ ਏਰੀਆ ਚ ਆਏ ਕ੍ਰਾਸ ਬਾਰਡਰ ਦੇ ਬਾਰਡਰ ਡਿਸਟ੍ਰਿਕਟਸ ਹੁੰਦੇ ਆ ਜਿਹੜੇ ਪਾਕਿਸਤਾਨ ਦੇ ਇਹ ਹਲੇ ਐਗਜ਼ੈਕਟ ਸਾਨੂੰ ਪਤਾ ਨਹੀਂ ਹੈ ਬਟ ਇਟ ਇਜ਼ ਵਨ ਆਫ ਦਾ ਬਾਰਡਰ ਡਿਸਟ੍ਰਿਕਟ ਇਹਦੀ ਤਫਤੀਸ਼ ਸ਼ਬਦ ਲੱਗੇਗਾ ਹਲੇ ਮੈਂ ਤੁਹਾਨੂੰ ਬੜੇ ਡਰੋਨ ਆਈ ਆ ਜੀ ਇਹ ਗੋਆ ਆਈ ਆ ਹਲੇ ਜੀ ਟੂ ਪ੍ਰੀਲੀਮਿਨਰੀ ਟੂ ਟੈਲ ਸਾਨੂੰ ਪ੍ਰੀਲੀਮਿਨਰੀ ਲਈ 1 ਟੂ ਟਾਈਮ ਜੀ ਡਰਗ ਮਨੀ ਹਲੇ ਨਹੀਂ ਮਿਲੀ ਜੀ ਜਿਹੜਾ ਜੀ ਹੁਣ ਤੱਕ ਤਫਤੀਸ਼ ਚ ਪਤਾ ਲੱਗੇ ਸਾਰੇ

देखो जी is जो एनडीपीएस का कमर्शियल क्वानिटी होंगी दैट इज सा जो स्पैशली बी एन एस ई साक्ष एप का सारा प्रोसीजर होंगे वो सारा जो तक अभी कंप्लीट नहीं करते वी कॉन्ट कन्फर्म टू यू दैट इज वाई मैं टाइम लगता है आई थिंक रीसेंट टाइम से तो सब तो बड़ी है बट जिले की सब तो बड़ी है नहीं है मैंने वाले चेक करके दसा मुझे रात नहीं आता कहता मैं इस तरह से काम किया है जी और जी ਸਾਡੇ ਕੋਲ ਇਹ ਨੋਟਸ ਆ ਗਏ ਬੜੀ ਬੜੀ ਕੀ ਗੱਲ ਹੈ ਭੂਜੀ ਸਾਡੇ ਜ਼ਿਲ੍ਹੇ 'ਚ ਜਦੋਂ ਵੀ ਚਾਹੇ ਕਮਰਸ਼ੀਅਲ ਰਿਕਵਰੀ ਹੋਏ ਚਾਹੇ ਕੋਈ ਆਪਰੇਸ਼ਨਲ ਲੋਅ ਹੋ ਚਾਹੇ ਕਿਸੇ ਵੀ ਤਰ੍ਹਾਂ ਦੀ ਹਰ ਮੁਲਾਜ਼ਮ ਦਾ ਵੱਖਰਾ ਹੀ ਤੇ ਵਰਕ ਰਿਪੋਰਟ ਪੋਰਟਫੋਲੀਓ ਹੁੰਦਾ ਬਟ ਮੈਂ ਹਮੇਸ਼ਾ ਹੀ ਜਿਹੜਾ ਵਧੀਆ ਕੰਮ ਕਰਦਾ ਹੈ ਉਹਦੀ ਰეკਮੈਂਡੇਸ਼ਨ ਕਰਦੀ ਹਾਂ ਡੀਜੀ ਸਰ ਇਸ ਕਾਈਂਡ ਇਨਫ ਕਿ ਹਮੇਸ਼ਾ ਸਾਡੇ ਕੰਮਾਂ ਨੂੰ ਇਕਨੋਲਿਜ ਕਰਦੇ ਹੋ ਸੋ ਡੈਫੀਨਿਟਲੀ ਇਸ ਕੇਸ 'ਚ ਜਿਨ੍ਹਾਂ ਨੇ ਵੀ ਵਧੀਆ ਕੰਮ ਕੀਤਾ ਮੈਂ ਲਿਖਾਂਗੀ ਉਹਨਾਂ ਦੇ ਮੈਮ ਜਦੋਂ ਤੁਸੀਂ ਗੱਲ ਕਰਦੇ ਰਾਤ ਦੇ ਨੂੰ ਜਿਹੜਾ ਹੈਗਾ ਰਾਉਂਡ ਆਫ ਕੀਤਾ ਗਿਆ ਸੀ ਮੈਂ ਜੀ ਰਾਤ ਨੂੰ ਰੌਂਡ ਅਪ ਨਹੀਂ ਗਿਆ ਮੈਂ ਕਿਹਾ ਅੱਜ ਸਵੇਰੇ ਨਾ ਨਾ ਰੌਂਡ ਅਪ ਹਾਂਜੀ ਕੋਈ ਜੋ ਗੱਡੀ ਜੋ ਬਰਾਮਦ ਹੋਈ ਸੀ ਜਾਂ ਸ਼ੱਕ ਦੇ ਆਧਾਰ ਤੇ ਨਾ ਉਹ ਵੀ ਪਰਮਿਸ਼ਨ ਨਹੀਂ ਜੀ ਇਹ ਪੈਟਰੋਲਿੰਗ ਚ ਸਾਨੂੰ ਸ਼ੱਕੀ ਗੱਡੀਆਂ ਅਸੀਂ ਪਹਿਲਾਂ ਵੀ ਇੰਟਰਸੈਪਟ ਕਰਦੇ ਹਾਂ ਤੇ ਉਸੇ ਸ਼ੱਕ ਦੇ ਬਿਨਾਂ ਤੇ ਗੱਡੀ ਨੂੰ ਰੋਕਿਆ ਗਿਆ ਤੇ ਚੈਕਿੰਗ ਚ ਉਹ ਬਰਾਮਦ ਹੋਈ ਸੀ ਸਾਨੂੰ ਤੇ ਉਹ ਗੱਡੀ ਜਿਹੜੀ हले जी गड्डी दे कागज नहीं मिले सो वंस वी गेट देम वी कंफर्म के ओनरशिप वाली है, है मार्को वाली है हाथ खड़ा करो जो तुम्हें कौन बोल रहा है कौन दसी जा रही है महिला लेडीज आई नो इस महिला हले तक जी किसी लेडी का रोल नहीं सामने आया बट जब आएगा वी लेट नो नहीं जी हले ए जरूर क्लियर हुआ है कि इस केस से एक फॉरेन बेस हैंडलर है सो ही इज यू कैन से ही इज वन ऑफ द मेन एंटिटीज बट वो ओदी आइडेंटिटी हले कंफर्म नहीं हुई मैडम मैंने रखी थी इसमें कोई कागजात या अलग अलग सी या इकट्ठी क्वांटिटी रखी है इस तरह मुझे दिस इज पार्ट ऑफ इन्वेस्टिगेशन ये साडी ऑपरेशनल गल है मैं इधर रिवील नहीं कर सकता एंड देन इस पर लेवर का भी सीधा रिपोर्ट टू मुझे भेज दो देखो जी इस तरह की क्वांटिटी quantity...

ਬਟ ਇਹ ਦਿਸ ਇਜ਼ ਅ ਟਾਪਿਕ ਟੂ ਵੀ ਕਨਸਿਡਰਡ ਬਟ ਸਾਡੇ ਜ਼ਿਲ੍ਹੇ ਜੋ ਜੋ ਰਿਕਵਰ ਹੋਈ ਹੈ ਉਹ ਮੈਂ ਤੁਹਾਡੇ ਸਾਹਮਣੇ ਦੱਸ ਰਹੀ ਹਾਂ ਕਿ ਸਾਰੇ ਸਪਲਾਈ ਕਰਨੇ ਆ ਤੱਕ ਸਟੇਟ ਮੈਂ ਖੜਾ ਕਰਕੇ ਜਿਹੜੇ ਨਵੇਂ ਮੁੰਡੇ ਲਏ ਗਏ ਸੀਗੇ ਤਾਂ ਕਿ ਸ਼ੱਕ ਨਾ ਹੋ ਕਿਉਂਕਿ ਪਹਿਲਾਂ ਕਿਸੇ ਤੇ ਕੋਈ ਐਫ ਆਈ ਆਰ ਨਹੀਂ ਹੈਗੀ ਦੇਖੋ ਜੀ ਦੋ ਤੇ ਐਫ ਆਈ ਆਰ ਤਾਂ ਹੈਗੀ ਜੋ ਮੈਂ ਤੁਹਾਨੂੰ ਦੱਸਿਆ ਬਟ ਇਸ ਇੱਕ ਤਾਂ ਇਹ ਸਾਰੇ ਸਾਡੇ ਜ਼ਿਲ੍ਹੇ ਨੂੰ ਬਿਲੋਂਗ ਨਹੀਂ ਕਰਦੇ ਔਰ ਜੇਕਰ ਐਨ ਡੀ ਪੀ ਆਰ ਦਾ ਐਫ ਆਈ ਆਰ ਹੈ ਵੀ ਉਹ ਵੀ ਘੱਟ ਮਾਤਰਾ ਦਾ ਹੈ

खरीदने के, दे तो हो के लिए संपर्क करे फेयर डील प्रॉपर्टी